ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 27 ਜੂਨ ਨੂੰ ਪੰਜਾਬ ਦੇ ਮੌਸਮ ਦੀ ਕਿ ਅੱਜ 27 ਜੂਨ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੈ, ਕਿੰਨਾ ਭਾਗਾਂ ਦੇ ਵਿੱਚ ਮੀਂਹ, ਹਨੇਰੀ, ਗਰਜ ਚਮਕ ਦੇ ਅਸਾਰ ਬਣ ਸਕਦੇ ਨੇ। ਆਪਾਂ ਸਾਰੀ ਜਾਣਕਾਰੀ ਮਿਲੀ ਅਪਡੇਟ ਦੇ ਮੁਤਾਬਕ ਵੀਰੋ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਅੱਜ 27 ਜੂਨ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਸਵੇਰ ਤੋਂ ਸ਼ਾਮ ਤੱਕ ਬਰਸਾਤ ਵਾਲਾ ਹੀ ਰਹੇਗਾ। ਧੁੱਪ ਦੇ ਅਸਾਰ ਵੀਰੋ ਘੱਟ ਹੀ ਹੋਣਗੇ। ਕਿਸੇ ਕਿਸੇ ਖੇਤਰਾਂ ਦੇ ਵਿੱਚ ਕੁਝ ਸਮੇਂ ਲਈ ਥੋੜ੍ਹੀ ਮੋਟੀ ਧੁੱਪ ਦੇਖਣ ਨੂੰ ਮਿਲ ਸਕਦੀ ਹੈ, ਪਰ ਜ਼ਿਆਦਾਤਰ ਬੱਦਲਾਂ ਦੀ ਆਵਾਜਾਈ ਸਾਰੇ ਹੀ ਪੰਜਾਬ ਦੇ ਉੱਪਰ ਦੀ ਆਵਾਜਾਈ ਕਰੇਗੀ। ਵੀਰੋ, ਕਿਤੇ ਸੰਘਣੀ ਬੱਦਲਵਾਈ, ਕਿਤੇ ਹਲਕੀ ਬੱਦਲਵਾਈ, ਇੱਦਾਂ ਦਾ ਮਾਹੌਲ ਬਣਿਆ ਰਹੇਗਾ। ਵੀਰੋ, ਇੱਕ ਠੰਡ ਦਾ ਮਾਹੌਲ ਬਣਿਆ ਰਹੇਗਾ, ਗਰਮੀ ਤੋਂ ਚੰਗੀ ਰਾਹਤ ਮਿਲੇਗੀ ਪੰਜਾਬ ਵਾਸੀਆਂ ਨੂੰ। ਅੱਜ ਦੇ ਟੈਂਪਰੇਚਰ ਵੀਰੋ ਤਕਰੀਬਨ 37-38 ਡਿਗਰੀ ਦੇ ਆਸ-ਪਾਸ ਰਹਿਣਗੇ, 40 ਦੇ ਆਸ-ਪਾਸ ਤੋਂ ਵੀਰੋ ਨਹੀਂ ਜਾਣਗੇ, ਉਹਦੇ ਥੱਲੇ ਥੱਲੇ ਟੈਂਪਰੇਚਰ ਰਹਿਣਗੇ। ਮਤਲਬ ਅੱਜ ਗਰਮੀ ਦਾ ਬਿਲਕੁਲ ਵੀ ਅਨੁਭਵ ਨਹੀਂ ਹੋਵੇਗੀ ਆਪਾਂ ਨੂੰ। ਵੀਰੋ, ਬਰਸਾਤ ਦੀ ਗੱਲ ਕਰੀਏ, ਬਰਸਾਤ ਦੇ ਜ਼ਿਆਦਾਤਰ ਅਸਾਰ ਮਾਝੇ ਤੇ ਦੁਆਬੇ ਦੇ ਖੇਤਰਾਂ ਦੇ ਵਿੱਚ ਬਣੇ ਹੋਏ ਨੇ। ਵੀਰੋ, ਪਹਿਲਾਂ ਸ਼ੁਰੂਆਤ ਮਾਝੇ ਤੇ ਦੁਆਬੇ ਦੇ ਖੇਤਰਾਂ ਤੋਂ ਹੋਵੇਗੀ। ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ ਵੀਰੋ ਆਪਾਂ ਨੂੰ ਅੱਜ ਤਕਰੀਬਨ ਆਉਂਦੇ ਘੰਟਿਆਂ ਦੇ ਵਿੱਚ ਹੀ ਤੇਜ਼ ਮੀਂਹ, ਗਰਜ ਚਮਕ, ਹਨੇਰੀ, ਤੂਫਾਨੀ ਹਵਾਵਾਂ, ਇੱਦਾਂ ਦਾ ਮਾਹੌਲ ਦੇਖਣ ਨੂੰ ਵੀਰੋ ਮਿਲ ਸਕਦਾ ਹੈ ਆਪਾਂ ਨੂੰ। ਅਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਵੀਰੋ ਚੰਗੀ ਬਰਸਾਤ ਪੈਣ ਦੀ ਉਮੀਦ ਬਣੀ ਹੋਈ ਹੈ। ਦਰਮਿਆਨੇ ਮੀਂਹ ਦੇ ਅਸਾਰ ਬਣੇ ਹੋਏ ਨੇ, ਪਰ ਵੀਰੋ ਇੱਕਾ ਦੁੱਕਾ ਥਾਵਾਂ 'ਤੇ ਦਰਮਿਆਨੇ ਤੋਂ ਜ਼ਿਆਦਾ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ। ਹੌਲੀ ਹੌਲੀ ਸਿਸਟਮ ਦਾ ਪ੍ਰਭਾਵ ਵੀਰੋ ਅੱਗੇ ਨੂੰ ਆਪਣਾ ਰੁੱਖ ਕਰੇਗਾ, ਜਿਵੇਂ ਕਿ ਪੰਜਾਬ ਦੇ ਦੱਖਣੀ ਭਾਗ ਨੇ ਵੀਰੋ, ਫਿਰ ਮੱਧ ਪੰਜਾਬ ਦਾ ਏਰੀਆ ਆ ਗਿਆ, ਜਿਵੇਂ ਕਿ ਲੁਧਿਆਣਾ, ਮੋਗਾ, ਫਤਿਹਗੜ੍ਹ ਸਾਹਿਬ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਉਸ ਤੋਂ ਬਾਅਦ ਕਾਰਵਾਈਆਂ ਹੋਣਗੀਆਂ। ਪਰ ਉਦੋਂ ਅੱਗੇ ਆਉਂਦੇ ਸਮੇਂ ਦੇ ਵਿੱਚ ਕਵਰ ਹੋਵੇਗਾ ਵੀਰੋ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਜੋ ਕਿ ਪੰਜਾਬ ਦੇ ਦੱਖਣੀ ਭਾਗ ਨੇ। ਆਪਾਂ ਕੁੱਲ ਮਿਲਾ ਕੇ ਵੀਰੋ ਕਹਿ ਦਈਏ ਕਿ ਅੱਜ ਸਾਰੇ ਦਿਨ ਦੇ ਵਿੱਚ ਵੀਰੋ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਆਪਾਂ ਨੂੰ ਤਕਰੀਬਨ ਪੰਜਾਬ ਦੇ 80% ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਚੰਗੇ ਮੀਂਹ ਦੀ ਉਮੀਦ ਪੰਜਾਬ ਦੇ ਵਿੱਚ ਬਣੀ ਹੋਈ ਹੈ। ਬਾਕੀ ਵੀਰੇ ਸਿਸਟਮ ਦੀ ਅੱਜ ਸ਼ੁਰੂਆਤ ਹੈ, ਆਉਂਦੇ 4-5 ਦਿਨ ਤੱਕ ਸਿਸਟਮ ਟਿਕਿਆ ਰਹੇਗਾ ਵੀਰੋ। ਵੱਖ-ਵੱਖ ਸਮੇਂ ਵੱਖ-ਵੱਖ ਖੇਤਰਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਵੀਰੋ, ਇੱਕਾ ਦੁੱਕਾ ਥਾਵਾਂ 'ਤੇ ਦਰਮਿਆਨੇ ਤੋਂ ਜ਼ਿਆਦਾ ਮੀਂਹ ਵੀ ਪੈਣ ਦੀ ਸੰਭਾਵਨਾ ਬਣੀ ਹੋਈ ਹੈ ਵੀਰੋ। ਬਾਕੀ ਜਿਵੇਂ ਵੀ ਆਪਾਂ ਨੂੰ ਕੋਈ ਅਪਡੇਟ ਫਿਰ ਦੁਪਹਿਰੇ ਸ਼ਾਮ ਨੂੰ ਇਸ ਸਿਸਟਮ ਦੇ ਸੰਬੰਧੀ ਮਿਲਦੀ ਹੈ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਸੋ ਇੱਕ ਵਾਰ ਵੀਰੋ ਜੋ ਗਰਮੀ ਤੋਂ ਪੰਜਾਬ ਵਾਸੀਆਂ ਨੂੰ ਚੰਗੀ ਰਾਹਤ ਮਿਲੀ ਹੈ, ਆਉਂਦੇ ਵੀਰੋ ਤਕਰੀਬਨ ਜੇ ਕੋਈ ਇੱਕ ਹਫ਼ਤਾ ਹੋਵੇਗਾ ਉਹ ਬਰਸਾਤ ਵਾਲਾ ਹੀ ਹੋਵੇਗਾ। ਸੋ ਕਿਸਾਨ ਵੀਰਾਂ ਲਈ ਚੰਗੀ ਗੱਲ ਹੈ ਵੀਰੋ, ਇਹਨਾਂ ਲਈ ਕਿ ਜਿਨ੍ਹਾਂ ਨੇ ਜੀਰੀ ਵਗੈਰਾ ਝੋਨੇ ਦਾ ਕੰਮ ਚੱਲ ਰਿਹਾ ਵੀਰੋ, ਉਹ ਬਰਸਾਤ ਚੰਗੀ ਹੈ, ਮੱਚੇਗੀ ਨਹੀਂ, ਜਲਦੀ ਚੱਲੇਗਾ। ਪਰ ਵੀਰੋ ਕੁਛ ਜੋ ਮੂੰਗੀ ਵਗੈਰਾ ਪੱਕੀ ਹੋਈ ਆ, ਉਹਨਾਂ ਕਿਸਾਨ ਵੀਰਾਂ ਦਾ ਨੁਕਸਾਨ ਵੀ ਹੋਵੇਗਾ। ਸੋ ਪਰਮਾਤਮਾ ਜੀ ਕੁਛ ਵੀ ਕਰ ਸਕਦਾ, ਆਪਾਂ ਬਦਲ ਨਹੀਂ ਸਕਦੇ, ਸਿਰਫ ਤੁਹਾਨੂੰ ਜਾਣਕਾਰੀ ਦੇ ਸਕਦੇ ਹਾਂ। ਸੋ ਵੀਰੋ ਆਉਂਦੇ ਸਮੇਂ ਦੇ ਵਿੱਚ ਜਿਵੇਂ ਵੀ ਆਪਾਂ ਨੂੰ ਕੋਈ ਅਪਡੇਟ ਮਿਲੂਗੀ, ਆਪਾਂ ਸਹੀ ਤੋਂ ਸਹੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਾਂਗੇ। ਵੀਰੋ, ਅੱਜ ਦਾ ਦਿਨ ਕੁੱਲ ਮਿਲਾ ਕੇ ਬਰਸਾਤ ਵਾਲਾ ਰਹੇਗਾ, 80% ਖੇਤਰਾਂ ਦੇ ਵਿੱਚ ਵੀਰੋ ਬਰਸਾਤ ਹੋਵੇਗੀ। ਹਵਾਵਾਂ ਸਵੇਰ ਦੇ ਸਮੇਂ ਵੀਰੋ ਆਪਣਾ ਪੂਰਬੀ ਤੇ ਦੱਖਣ ਦਿਸ਼ਾ ਤੋਂ ਹਵਾਵਾਂ ਵਗਣਗੀਆਂ, ਜੋ ਕਿ ਵੀਰੋ ਇਹ ਪਿਛਲੇ ਸਮੇਂ ਤੋਂ ਵਗਦੀਆਂ ਆ ਰਹੀਆਂ, ਨਮੀ ਪੰਜਾਬ ਦੇ ਵਿੱਚ ਬਹੁਤ ਵਧੀ ਹੋਈ ਹੈ। ਬਾਕੀ ਜਿਵੇਂ ਕੋਈ ਜਾਣਕਾਰੀ ਮਿਲੀ ਵੀਰੋ, ਸ਼ਾਮ ਦੀ ਵੀਡੀਓ 'ਚ ਫਿਰ ਮਿਲਦੇ ਹਾਂ। ਧੰਨਵਾਦ ਜੀ ਸਾਰੇ ਵੀਰਾਂ ਦਾ।